ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਤੇ Facebook page Navdeep Dhaliwal ਤੇ। ਅੱਜ ਦੀ ਵੀਡੀਓ ਸੂਬੇਦਾਰ ਸਟੱਡ ਫਾਰਮ, ਪਿੰਡ ਪੱਤੋ ਹੀਰਾ ਸਿੰਘ, ਜ਼ਿਲ੍ਹਾ ਮੋਗਾ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਸਟੱਡ ਘੋੜੇ ਤੇ ਇੱਕ ਵਛੇਰਾ ਦਿਖਾਉਣਾ ਦੋਸਤੋ। ਜੋ ਹੁਣ ਤੁਹਾਡੇ ਫੋਨ ਦੀ ਸਕਰੀਨ ਉੱਪਰ ਘੋੜਾ ਚੱਲ ਰਿਹਾ, ਇਹ ਘੋੜੇ ਦਾ ਨਾਂ ਹੈ ਅਕਬਰ। 67 ਪਲੱਸ ਦੋਸਤੋ ਇਹਦੀ ਹਾਈਟ ਆ। ਚੰਗੀਆਂ ਵੱਡੀਆਂ ਦੋ ਲਾਈਨਾਂ ਦਾ ਸੁਮੇਲ ਆ। ਬਾਪ ਵਾਲੇ ਪਾਸਿਓਂ ਗੁਲਜ਼ਾਰ ਲਾਈਨ, ਮਾਂ ਵਾਲੇ ਪਾਸਿਓਂ ਅੰਬੋਹਰ ਲਾਈਨ। ਬਾਦਲਗੜ੍ਹ ਵਾਲੇ ਘੋੜੇ ਦਾ ਬੱਚਾ, ਮਾਂ ਬਾਪ ਦੋਨੋਂ ਨੁਕਰੇ ਆ। ਜਿਹੜੇ ਇਹਦੇ 35 38 ਰਿਜ਼ਲਟ ਆ ਚੁੱਕੇ ਨੇ। ਜਗਵੀਰ ਬਰਾੜ ਕਹਿੰਦਾ ਵੀ 30 ਪਲੱਸ ਵਛੇਰੀਆਂ ਆਈਆਂ ਨੇ ਇਹਦੀਆਂ ਤੇ 7-8 ਹੀ ਵਛੇਰੇ ਆਏ ਨੇ। ਸ਼ੋਆਂ ਦਾ ਜੇਤੂ ਆ ਘੋੜਾ। ਬੱਚਿਆਂ ਦੇ ਵਿੱਚ ਬਿਊਟੀ ਦੇ ਨਾਲ ਨਾਲ ਮਜ਼ਬੂਤੀ ਵੀ ਬਹੁਤ ਆਉਂਦੀ ਆ। ਕੰਨ ਕਨੌਤੀ ਦਾ ਘੋੜਾ ਬਹੁਤ ਚੰਗਾ ਮਜ਼ਬੂਤ ਆ। ਬੱਚੇ ਬਿਲਕੁਲ ਸਪੋਟਲੈਸ ਪੈਦਾ ਕਰਦਾ। ਸ਼ੋਆਂ ਦੇ ਵਿੱਚ ਵੀਰ ਹੁਣੀ ਇਹਨੂੰ ਲੈ ਕੇ ਗਏ ਨੇ, ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ ਤੇ ਘੋੜਾ ਸੁਨੱਖਾ ਬਹੁਤ ਆ ਦੋਸਤੋ। ਜਿਹੜੀ ਇਹਦੀ ਫੀਸ ਆ, ਉਹ 21,000 ਰੁਪਈਆ ਰੱਖੀ ਗਈ ਆ। ਅਗਲਾ ਘੋੜਾ ਆ ਗਿਆ ਦੋਸਤੋ ਮਾਰਵਾੜੀ। ਇਹ ਘੋੜੇ ਦਾ ਨਾਂ ਹੈ ਰਾਵਤ। 63 ਪਲੱਸ ਇਹਦੀ ਹਾਈਟ ਆ। ਪ੍ਰੋਪਰ ਪੰਜ ਕਲਿਆਣਾ ਘੋੜਾ। ਬੱਚੇ ਇਹਨੇ ਵੀ ਬਹੁਤ ਚੰਗੇ ਪੈਦਾ ਕੀਤੇ ਨੇ। ਵੀਰ ਹੁਣਾਂ ਨੇ ਇਹ ਖਰੀਦਿਆ ਸੀ। ਪਹਿਲਾਂ ਇਹ ਗੁਜਰਾਤ ਸਾਈਡ ਕਿਸੇ ਸਟੇਬਲ ਤੇ ਸੀ, ਉੱਥੇ ਵੀ ਇਹਦੇ ਚੰਗੇ ਰਿਜ਼ਲਟ ਆਏ ਨੇ। ਵੀਰ ਹੁਣਾਂ ਕੋਲੇ ਰਿਕਾਰਡ ਹੈਗੇ ਨੇ, ਇਹਦੇ ਬੱਚਿਆਂ ਦੀਆਂ ਫੋਟੋਆਂ ਵੀ ਹੈਗੀਆਂ ਨੇ। ਇਹਨੇ ਬੱਚੇ ਪੰਜ ਕਲਿਆਣੇ ਵੀ ਪੈਦਾ ਕੀਤੇ ਨੇ। ਇਹਦੇ ਬੱਚੇ ਮੱਥੇ ਫੁੱਲ ਦੇ ਵੀ ਆਏ ਨੇ, ਮੱਥੇ ਪਟੇ ਦੇ ਵੀ ਆਏ ਨੇ, ਦੋ ਪੈਰ ਚਿੱਟੇ ਵੀ ਆਏ ਨੇ, ਕਾਲੇ ਬੱਚੇ ਵੀ ਆਏ ਨੇ। ਬੱਚੇ ਇਹ ਵੀ ਬਹੁਤ ਚੰਗੇ ਪੈਦਾ ਕਰਦਾ। ਮਾਰਵਾੜੀ 'ਚ ਘੋੜਾ ਰਜਿਸਟਰਡ ਆ ਇਹ ਵੀ। ਕੰਨ ਕਨੌਤੀ ਦਾ ਘੋੜਾ ਬਹੁਤ ਚੰਗਾ। ਗੋਲਡਨ ਰੌਕ ਬਲੱਡ ਲਾਈਨ ਦਾ ਇਹ ਘੋੜਾ, ਗੋਲਡਨ ਰੌਕ ਦਾ ਬੱਚਾ ਦੋਸਤੋ ਡਾਇਰੈਕਟ ਇਹ। ਨੂਰਗੜ੍ਹ ਸਟੱਡ ਫਾਰਮ ਮੋਗੇ ਵਾਲਿਆਂ ਦਾ ਜਿਹੜਾ ਗੋਲਡਨ ਰੌਕ ਘੋੜਾ, ਉਹਦਾ ਡਾਇਰੈਕਟ ਬੱਚਾ ਇਹ। ਬਹੁਤ ਚੰਗਾ ਘੋੜਾ ਇਹ ਵੀ, ਮਜ਼ਬੂਤ ਬੱਚੇ ਪੈਦਾ ਕਰਦਾ। ਇਹਦੀ ਜਿਹੜੀ ਸਟੱਡ ਸਰਵਿਸ ਦੀ ਫੀਸ ਆ, ਉਹ 18,000 ਰੁਪਈਆ ਰੱਖੀ ਗਈ ਆ। ਮਾਣ ਤਾਣ ਤੁਹਾਡਾ ਪੂਰਾ ਕਰ ਦੇਣਗੇ। ਸੂਬੇਦਾਰ ਸਟੱਡ ਫਾਰਮ, ਪਿੰਡ ਪੱਤੋ ਹੀਰਾ ਸਿੰਘ, ਜ਼ਿਲ੍ਹਾ ਮੋਗਾ, ਇਹ ਫਾਰਮ ਤੇ ਆ। ਦੋਨੇ ਘੋੜੇ ਬਹੁਤ ਚੰਗੇ ਨੇ। ਅਗਲਾ ਤੁਹਾਨੂੰ ਦਿਖਾਉਣਾ ਦੋਸਤੋ ਆ ਬਸ਼ੇਰਾ। 21-22 ਕੁ ਮਹੀਨੇ ਉਮਰ ਹੈ ਇਹਦੀ। ਬਸ਼ੇਰਾ ਇਹ ਵੀ ਬਹੁਤ ਚੰਗਾ। ਇਹ ਵੀ ਗੁਲਜ਼ਾਰ ਲਾਈਨ ਦਾ ਦੋਸਤੋ ਬਸ਼ੇਰਾ, ਸਪੋਟਲੈਸ ਬਸ਼ੇਰਾ, ਬੇਲ ਬਾਡੀ ਦਾ ਬਹੁਤ ਖੁੱਲ੍ਹਾ ਡੁੱਲ੍ਹਾ ਵਛੇਰਾ, ਚੰਗਾ ਕੱਦ ਕਰ ਗਿਆ ਹਜੇ, ਹਜੇ ਨਕੰਦ ਵਛੇਰਾ ਹੀ ਆ ਦੋਸਤੋ। ਬੱਚਿਆਂ ਵਾਲੀਆਂ ਹਰਕਤਾਂ ਤੁਸੀਂ ਇਹਦੀਆਂ ਦੇਖ ਹੀ ਰਹੇ ਹੋ। ਜਿਹੜੀ ਪੂਰੀ ਵੀਡੀਓ ਆ ਇਹਨਾਂ ਤਿੰਨਾਂ ਜਾਨਵਰਾਂ ਦੀ, ਤੇ ਪੂਰੇ ਫਾਰਮ ਦੀ ਇੱਕ ਅੱਧੇ ਦਿਨ ਤੱਕ ਆਪਾਂ ਅਪਲੋਡ ਕਰ ਦਿਆਂਗੇ। ਵੀਰ ਹੁਣਾਂ ਨਾਲ ਖੁੱਲੀ ਡੁੱਲੀ ਆਪਾਂ ਗੱਲਬਾਤ ਕੀਤੀ ਆ ਘੋੜਿਆਂ ਤੇ, ਜਾਂ ਵੀਰ ਹੁਣਾਂ ਨੇ ਕਈ ਨਵੇਂ ਬੰਦਿਆਂ ਵਾਸਤੇ ਸਲਾਹਾਂ ਵੀ ਦਿੱਤੀਆਂ ਨੇ ਤੇ ਘੋੜਿਆਂ ਦੀ ਲਾਈਨ ਦਾ ਪ੍ਰੋਪਰ ਦੱਸਿਆ। ਉਹ ਆਪਾਂ ਇੱਕ ਦੋ ਦਿਨਾਂ ਤੱਕ ਆਪਣੇ ਚੈਨਲ ਤੇ ਜਾਂ ਆਪਣੇ ਫੇਸਬੁੱਕ ਪੇਜ ਤੇ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਕੰਨ ਕਨੌਤੀ ਦਾ ਇਹ ਵੀ ਬਸ਼ੇਰਾ ਬਹੁਤ ਚੰਗਾ, ਦੋਨੇ ਅੱਖਾਂ ਦਾ ਬਿੱਲਾ, ਖੜਨੀ ਖੁੜਨੀ ਬਸ਼ੇਰੇ ਦੀ ਬਾ ਕਮਾਲ ਆ। ਇਹਦੀ ਸਟੱਡ ਸਰਵਿਸ ਲਈ ਹਜੇ ਕੋਈ ਫੋਨ ਨਾ ਕਰੇ, ਸਤੰਬਰ ਤੱਕ ਇਹ ਬਸ਼ੇਰਾ।